ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy Farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਢੁੱਡੀਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚ ਦੋ ਸੂਏ ਸਵਾਏ ਆ, ਦੋ ਗੱਭਣ ਆ, ਸਮਾਂ ਹਜੇ ਲੈਂਦੇ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਤਹਿਸੀਲ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
8195096573 ਵੀਰੇ।
ਠੀਕ ਆ, ਚਾਰ ਨਗ ਆ ਵੀਰੇ।
ਹਾਂਜੀ ਬਾਈ।
ਡੱਬੀ ਵੈੜ ਤੋਂ ਆਪਾਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਓਰੀਜਨਲ ਦੂਜਾ ਸੂਆ ਸੂਈ ਵੀਰੇ।
ਕਦੋਂ ਸੂਈ ਹੈ ਜੀ ਇਹ?
ਤੜਕੇ 4 ਵਜੇ ਸੂਈ ਵੀਰੇ।
ਬੱਚਾ ਕੀ ਦਿੱਤਾ ਜੀ?
ਬੱਚਾ ਦਾ ਵੀਰੇ ਵੱਛਾ ਦੇਗੀ।
ਬੱਚਾ ਦੇਤਾ ਤੇ ਬਰੀਡ ਚੈੱਕ ਕਰੋ ਤੁਸੀਂ ਬੱਚੇ ਦੀ।
ਬੜਾ ਨਿੱਗਰ ਨਗੋਰ ਆ।
ਬਾਹਲਾ ਨਿੱਗਰ, ਮੈਂ ਕਿਹਾ ਪੂਰਾ ਐ ਨਹੀਂ ਬਈ ਛੋਟਾ ਨਹੀਂ ਕਹਿ ਸਕਦੇ, ਫੁੱਲ ਵੱਡਾ। ਜੇ ਮੰਨ ਲਾ 4 ਕੁ ਦਿਨ ਰਹਿ ਗਈ, ਅਗਲੇ ਨੇ ਕਹਿਣਾ ਬੱਚਾ ਹੀ ਮਹੀਨੇ ਦਾ। ਤੇ ਆਹ ਨਹੁੰ ਵੇਖ ਲਓ ਵੀਰੇ, ਹਜੇ ਕੱਚੇ ਪਏ ਆ, ਹਜੇ ਪੱਕੇ ਨੇ।
ਨੌ ਛੱਡ ਤੂੰ ਆ, ਨੌ ਛੱਡ ਤੂੰ ਲੈ।
ਹੂੰ, ਲੈ।
ਲੋਕ ਐ ਚਿੱਟਾ ਤਾਂ ਦਹਾਂ ਨਹਾਂ ਨੇ ਸੋਨਾ ਚਿੱਟਾ ਹੀ ਮਾਰਨਾ।
ਠੀਕ ਆ। ਹਾਂ, ਤੇ ਆਹ ਦੇਖ ਆਉਂਦੀ ਗਾਰ ਹੀ ਆਉਂਦੀ ਨਿਰੀ ਹੈ। ਬੌਲਾ ਸੰਘਣਾ ਸੰਘਣਾ ਮਲਾਈ ਵਰਗਾ ਬੌਲਾ, ਕੋਈ ਐ ਨਹੀਂਗਾ ਬਈ ਪਤਲਾ।
ਬਈ ਲੋਕ ਨਾ ਦਹਾਂ ਨਹਾਂ ਨੇ ਸੂਈ ਨੂੰ ਕਹਿੰਦੇ ਆ ਬਈ ਬੌਲਾ ਜੋ 10 15 ਦਿਨਾਂ ਦੀ ਸੂਈ ਆ ਨਾ, ਉਹਨੇ ਚਿੱਟਾ ਹੀ ਮਾਰਨਾ।
ਹੂੰ, ਬੌਲਾ ਇਹਦੇ ਥੱਲੇ ਆ ਬੌਲਾ ਮੰਨ ਲਾ ਹੱਥ ਤੇ ਤਿਲਕਦਾ ਨਹੀਂਗਾ, 10 ਮਿੰਟ ਲਾਉਂਦਾ ਹੱਥ ਤੋਂ ਤੁਰਨ ਵਾਸਤੇ।
ਹਾਂਜੀ ਬਈ, ਠੰਡੀ ਸੀਲ ਦਾ ਕੋਈ ਅੰਤ ਨਹੀਂ ਬਾਈ।
ਹੂੰ,
ਵੱਛੀ ਦੁੱਧ ਦੀ ਵੀ ਆਪਾਂ ਨੂੰ ਸਲਾਹ ਬਹੁਤ ਦਿੱਤੀ, ਚਲੋ ਆਪਾਂ ਤਾਂ ਬਾਹਲੀਆਂ ਗਰੰਟੀਆਂ ਦੁੱਧ ਦੀਆਂ ਲੈਂਦੇ ਨਹੀਂ, ਪਰ ਵੱਛੀ ਦੁੱਧ ਦੀ ਗਰੰਟੀ ਬਹੁਤ ਲਈ ਬੰਦੇ ਨੇ।
ਠੀਕ ਆ। ਮੰਨ ਲਾ ਸੀਮਨ ਵੀ ਚੰਗਾ ਹੀ ਲਵਾਇਆ ਸੀ।
ਉਹ ਯਾਰ ਸੀਮਨ ਤੋਂ ਮੈਨੂੰ ਇਹ 15,000 ਦੇ ਵੱਛੀ ਉਹਦਾ ਸਵਾ ਕੇ ਗਾਂ ਵਿੱਚ ਕਹਿੰਦਾ 15,000 ਦੀ ਵੱਛੀ ਸਾਨੂੰ ਦੇ ਜੀ।
ਅੱਛਾ, ਵੇਚਣ ਵੇਲੇ ਗੱਲ ਕਰ ਲਈ ਉਹਨਾਂ ਨੇ।
ਵੇਚਣ ਵੇਲੇ ਗੱਲ ਕੀਤੀ ਨਹੀਂ, ਆਪਣਾ ਗਾਂ ਗੱਭਣ ਗੱਭਣ ਵੇਚਣੀ ਹੋਵੇ ਸਵਾ ਕੇ 15,000 ਦੀ ਵੱਛੀ ਦੇ ਦੀ।
ਆ ਬਈ ਜੇ ਵੱਛੀ ਕਿਸੇ ਨੇ ਨਾ ਰੱਖਣੀ ਹੋਈ ਸਾਨੂੰ ਫੜਾ ਜੀ।
ਹਾਂ, ਉਹਨਾਂ ਨਾਲ ਗੱਲ ਇਹੀ ਹੋਈ ਸੀਗੀ, ਤਾਂ ਮੈਂ ਗਾਂ ਸਵਾ ਕੇ ਆਪਾਂ ਵੀਡੀਓ ਪਾਈ ਨੇ, ਆਪਾਂ ਗੱਭਣ ਦੀ ਪਾ ਦੇਣੀ ਸੀ ਗੱਲ।
ਠੀਕ ਆ, ਠੀਕ ਆ। ਨਹੀਂ ਗੱਭਣ ਦੀ ਪਾ ਦੇਣੀ ਸੀਗੀ।
ਹਾਂ,
ਠੀਕ ਆ। ਥਣ ਓਕੇ ਆ, ਚੈੱਕ ਹੀ ਕਰਾਤੇ ਆ।
ਥਣਾਂ ਦੀ ਇੱਕ ਨੰਬਰ ਵਿੱਚ ਜੇਰ ਵੀ ਸੜ ਦੀ ਵੀਡੀਓ ਹੈਗੀ ਆ, ਜੇਰਾ ਪਈ ਆ, ਸੜ ਦੀ ਵੀਡੀਓ ਹੈਗੀ ਆ, ਕਹਿੰਦੇ ਲੈਣੀ ਕੋਈ ਚੱਕਰ ਵਾਲੀ ਗੱਲ ਨਹੀਂ ਕੋਈ।
ਜੇਰ ਕੰਪਲੀਟ ਪੈ ਗਈ ਆ ਬਾਈ ਇਹਦੀ, ਪ੍ਰੋਪਰ ਲੈ ਲਵੇ ਆਪਾਂ ਤੋਂ। ਠੀਕ ਆ। ਚਲੋ ਆਪਾਂ ਦੁੱਧ ਦਾ ਤਾਂ ਕਹਿੰਦੇ ਨਹੀਂ ਹੁੰਦੇ ਕਿਉਂਕਿ ਦੁੱਧ
ਦੁੱਧ ਵੀਰੇ ਚਲੋ ਕੋਈ ਮੰਨੇ ਨਾ ਮੰਨੇ, 20 ਕਿਲੋ ਨੇ ਚੋਇਆ, ਚਲੋ ਵੱਧ ਘੱਟ ਕੋਈ ਨਾ ਮੰਨੇ, 20 ਕਿਲੋ ਮੰਨ ਲਵੇ ਯਾਰ ਬਾਈ, 20 ਕਿਲੋ ਦਊਗੀ ਵੀ, ਇੰਨੇ ਥਾਂ ਲਵੇ ਤਾਂ ਫੇਰ ਨਹੀਂ ਦੇਣਾ
ਹੂੰ ਹੂੰ ਬਰੀਡ ਬਾਹਲੀ ਆ ਬਾਈ। ਹੂੰ, ਸਹੀ ਗੱਲ ਆ। ਸਹੀ, ਫੇਰ ਨਹੀਂ ਦੇਣਾ, ਇੰਨੀ ਜਾਤ ਵਾਲੀ ਨੇ ਨਾ ਦਿੱਤਾ ਫੇਰ ਤਾਂ ਮੰਨ ਲਾ ਜਿਹੜੀਆਂ ਕ੍ਰੋਸ ਕਰੂਸ ਫਿਰ ਤਾਂ ਪੰਜ ਤੇ ਹੀ ਰਹਿਣਗੀਆਂ ਹਨਾ।
ਬਾਈ, ਜੁਗਾੜ ਹੀ ਬਹੁਤ ਆ ਗਾਂ ਕੋਲੇ
ਉਹ ਬੱਚੀ ਚੰਗੀ, ਆਪ ਵੀ ਚੰਗੀ ਆ, ਬੱਚਾ ਵੀ ਬਹੁਤ ਚੰਗਾ ਸੀ।
ਬਾਈ। ਵੱਛੀ ਚੰਗੀ ਬਹੁਤ ਆ, ਨਹੀਂ ਯਾਰ ਚੰਗੀ ਵੱਛੀ ਆ।
ਚਲੋ ਇਹ ਤਾਂ ਰੱਬ ਦਾ ਭਾਣਾ ਬਈ, ਬੱਚਾ ਬੱਚੀ ਤਾਂ ਕਰਮਾਂ ਦੇ ਹੁੰਦੇ ਆ।
ਸੀਮਨ ਸੈਕਸ ਲਾਇਆ ਇਹਨਾਂ ਨੇ,
ਸੀਮਨ ਸੈਕਸ ਆ ਜਾਂਦਾ ਸੈਕਸਰ ਚ ਵੀ ਬਈ ਇੱਕ ਅੱਧਾ ਪਰਸੈਂਟ ਵੱਛਾ, ਮੰਨ ਲਾ ਜੇ 10 ਸੈਕਸਰ ਲੱਗਿਆ ਤਾਂ ਵਿੱਚੋਂ ਇੱਕ ਵੱਛਾ ਆਉਣਾ ਹੀ ਹੁੰਦਾ ਜੀ। ਇਹ ਜਿਹੜੇ ਡਾਕਟਰ ਸਾਹਿਬਾਨ ਹੋਣਗੇ ਉਹ ਦੱਸਦੇ ਹੁੰਦੇ ਆ ਬਈ 100 ਦਾ 100 ਤਾਂ ਨਹੀਂ ਹੁੰਦਾ, 99% ਵੱਛੀ ਹੁੰਦੀ ਆ ਵੀਰੇ।
ਠੰਡੀ ਸੀਲ ਦਾ ਕੋਈ ਚੱਕਰ ਨਹੀਂਗਾ। ਲੈ ਐਂ ਬਹਿ ਜਾ,
ਹੂੰ, ਆਏ ਨੀ ਬਈ ਲੂਤ ਲੂਤ ਜੀ ਨਹੀਂ ਕਰਦੀ ਹਨਾ ਬਈ, ਉਧਰ ਨੂੰ ਖਿੱਚ ਲਈ, ਇੱਧਰ ਨੂੰ ਖਿੱਚ ਕੇ ਲੈ ਗਈ।
ਨਾ ਨਾ ਲੋਟ 4 ਕਿਲੋ ਬਾਈ ਚੋਈ ਆ, ਐਵੇਂ ਪਕਾ 10 ਚੋਈ, 8 ਚੋਈ, 4 ਕਿਲੋ ਚੋਈ ਆ।
ਠੀਕ ਆ, ਉਹਦਾ ਫਾਇਦਾ ਨਹੀਂ ਕੋਈ। ਥਣ ਵੇਖ ਚੈੱਕ ਕਰੋ ਮੁੱਠੀ ਵਾਲਾ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਠੰਡੀ ਮਿੱਠੀ ਆ। ਢਿੱਲ ਹਵਾਨੇ ਚ ਚੈੱਕ ਕਰ ਲਓ ਵੀਰੇ, ਆ ਚਵਾਈ ਹੋਈ ਵੀ ਆ ਤਾਂ ਹਵਾਨੇ ਚ ਢਿੱਲ ਆ, ਤੇ ਜੇ ਨਾ ਚੋਈ ਹੁੰਦੀ ਤਾਂ ਇਹਦੇ ਚ ਸੂਈ ਨਹੀਂ ਖੁੱਬਣੀ ਸੀਗੀ, ਇੰਨਾ ਟੈਟ ਹਵਾਨਾ ਹੋਣਾ ਸੀ। ਬਰੀਡ ਦਾ ਅੰਤ ਕੋਈ ਨਹੀਂ ਵੀਰੇ, ਬਰੀਡ ਤੁਹਾਡੇ ਸਾਹਮਣੇ ਆ, ਚਮਕ ਦਮਕ ਵਾਲੀ। ਜੇ ਤਾਂ ਹੁੰਦੀ ਬਈ ਵੱਛੀ, ਫੇਰ ਤਾਂ ਤੁਸੀਂ ਲਾ ਲਓ ਬਈ ਇਹਦਾ ਮੁੱਲ ਪਤਾ ਹੀ ਨਹੀਂ ਕਿੱਥੇ ਜਾਣਾ ਸੀਗਾ। ਤੇ ਅੱਜ ਫਿਰ ਵੀਰੇ ਹੁਣ ਆਪਾਂ ਜਾਇਜ਼ ਜੀ ਡਿਮਾਂਡ 'ਚ ਕਿੰਨੇ ਦੀ ਦੇਣੀ ਹੈ? ਯੈਸ ਤੇ ਨੋ।
ਵੀਰੇ ਮੁੱਲ ਮੁੱਲ ਨਹੀਂ ਕਰਨਾ ਯਾਰ, ਮੁੱਲ ਕਰਾਉਣਾ 75 ਆ, 65,000 ਯਸ ਨੋ ਹੋਣੀ ਬਸ, ਯਸ ਨੋ ਵਾਲਾ ਕੰਮ 65,000 ਦੀ।
ਹੂੰ ਹੂੰ ਅੱਜ ਵੀ 65,000 ਦੀ। ਤੇ ਜੇ ਵੱਛੀ ਹੁੰਦੀ 80 ਦੀ ਹੋਣੀ ਸੀ ਹਨਾ ਬਈ।
ਬਾਹਲਾ ਕੋਈ ਹਾਂ ਬਾਈ ਕੋਈ ਬਾਹਲਾ ਚੱਕਰਾਂ ਨਾ ਬੜੇ ਬਾਹਲੀ ਨਾ ਭਗਾਈ ਕਰੇ, ਕੋਈ ਨਹੀਂ ਆਪਣੇ ਹੰਕਾਰ ਨਹੀਂ ਵੀ 100 ਛੋੜ ਹੀ ਕਰਨੀ, ਮਾਨ ਤਾਨ ਕਰ ਦਾਂਗੇ।
ਠੀਕ ਆ, ਮਾਨ ਤਾਨ ਚਲੋ ਆਏ ਖੁਸ਼ ਕਰਕੇ ਤੋਰਾਂਗੇ।
ਹਾਂ ਉਹ ਨਹੀਂ ਗੱਲ, ਤਸੱਲੀ ਪਰਖ ਕਰਕੇ ਲੈ ਜੇ, ਸੋਨੇ ਦੀ ਆ ਬਾਈ।
ਹੂੰ ਹੂੰ ਇਹ ਤਾਂ ਗੱਲ ਹੈਗੀ ਆ ਬਈ, ਇਹ ਨੀਗਾ ਬਈ ਇੰਨਾ ਹੀ ਲੈਣੇ ਆ, ਕੋਈ ਨੀ।
ਹੰਕਾਰ ਕੋਈ ਨਹੀਂ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ, ਕਰ ਦਾਂਗੇ ਜਾਇਜ਼, ਪਰ ਬਾਹਲਾ ਲੰਮਾ ਚੌੜਾ ਚੱਕਰ ਵੀ ਨਾ ਪੜੇ
ਹੂੰ ਮਾਨ ਤਾਨ ਸਹੀ ਗੱਲ ਆ, ਬਾਹਲਾ ਕੋਈ ਉਲਝੇ ਨਾ, ਚਲੋ ਖੁਸ਼ੀ ਨਾਮੇ ਹੋ ਜਾਊਗਾ, ਖੁਸ਼ ਕਰ ਦਾਂਗੇ ਖੁਸ਼ੀ ਨਾਮੇ। ਤੇ ਜੇ ਕੋਈ ਮੰਨ ਲਓ ਬਾਹਲੇ ਵੱਟੇ 'ਚ ਫਿਰੂਗਾ ਤੇ ਫਿਰ ਉਹ ਤਾਂ ਵੀਰੇ ਫਿਰ ਮੁਸ਼ਕਲ ਆ, ਕਿਉਂਕਿ ਤੁਹਾਨੂੰ ਵੀ ਪਤਾ ਵੀਰੇ ਕਮਾਈ ਜਾਇਜ਼ ਜੀ ਹੁੰਦੀ ਆ, ਕੋਈ ਉਹ ਗੱਲਾਂ ਤਾਂ ਹੈ ਨਹੀਂ।
ਬਾਈ। ਏਡੀ ਮੰਦੀ ਆਪਾਂ ਨੂੰ ਵੀ ਕਿਸੇ ਦਿੱਤੀ ਨਹੀਂ, ਆਪਾਂ ਨੂੰ ਬਾਹਲੀਆਂ ਗੱਲਾਂ ਵੀ ਦੋ ਲੈਣਾ ਤਿੰਨ ਲੈਣਾ, ਆਪਾਂ ਨੂੰ ਉਹ ਗੱਲਾਂ ਆਉਂਦੇ ਨੇ ਵੀ ਆਪਾਂ ਦੋ ਲੈਣਾ ਤਿੰਨ ਲੈਣਾ, ਚਲੋ ਨਫਾ ਆਪਾਂ ਨੂੰ ਆਊਗਾ, ਪਰ ਐ ਨਹੀਂ ਯਾਰ ਬਾਹਲਾ ਲੰਮਾ ਚੌੜਾ ਕੰਮ ਨਹੀਂ ਹੈ।
ਹੂੰ ਹਾਂ ਸਹੀ ਗੱਲ ਆ। ਐਡੀ ਹਾਂ ਨਫਾ ਲੈਣਾ ਉਹ ਤਾਂ ਬਈ ਕੰਮ ਕਰਦੇ ਆ। ਹੂੰ
ਪਰ ਇਹੋ ਜਿਹੀ ਬੱਚੀ ਪਿੰਡਾਂ 'ਚ ਹੈ ਵੀ ਨਹੀਂ।
ਜਿਹਦੇ ਕੋਲ ਹੈਗੀ ਬਈ ਅਗਲਾ ਨੇੜੇ ਨਹੀਂ ਹੋਣ ਦਿੰਦਾ, ਅਗਲਾ ਕਹਿੰਦਾ ਗੇਟ ਤੋਂ ਗਾਂਹ ਬਾਅਦ ਚ ਹੋਈ ਜੇ ਇੰਨੇ ਪੈਸੇ ਲਾਉਣੇ ਆ ਤਾਂ।
ਹਾਂ ਬੱਚੀ ਦਾ ਕੋਈ ਬਾਹਰ ਦਾ ਕੋਈ ਅੰਤ ਨਹੀਂਗਾ।
ਠੀਕ ਆ, 65,000 ਚ ਤੁਹਾਨੂੰ ਮਿਲ ਜਾਣੀ ਆ, ਛੋਟਾ ਜਿਹਾ ਭਾਅ ਹੈ, ਜਾਇਜ਼ ਡਿਮਾਂਡ ਆ। ਤੇ ਜਿਹੜਾ ਬਈ ਆ ਕਾਲੀ ਵਹਿੜ ਆ ਗਈ ਆਪਣੀ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਬੱਚੀ ਵੇਖਦਾ ਭਾਈ ਆਪਾਂ ਲੋਕਾਂ ਨੂੰ ਕਹੇ ਤਿੰਨ ਦਿਨ ਹੀ ਫਿਰ ਫੇਰ ਵੀ ਚੱਲ ਜੂਗੀ
ਇੱਕ ਚੀਜ਼ ਵੇਖ, ਆ ਬੱਚਾ ਤਾਜ਼ਾ, ਇਹ ਕਿੰਨੇ ਦਿਨਾਂ ਦਾ ਹੋਊ ਬੱਚਾ?
ਬਾਈ। ਉਹ ਮਾਲਕ 20 ਦਿਨ ਕਹਿੰਦੇ ਕੋਈ ਮਹੀਨਾ ਮੰਨ ਲਈ, ਮਹੀਨਾ ਮੰਨ ਕੇ ਦੁੱਧ ਤੇ ਆਈ ਹੈਗਾ।
ਮਹੀਨਾ ਹੀ ਮੰਨ ਕੇ ਆ ਬਈ। ਹੂੰ ਠੀਕ ਆ। ਤੇ ਜੇਰ ਜੂਰ ਤਾਂ ਸਾਫ਼ ਹੋਊਗੀ,
ਜੇਰ ਜੂਦੀ ਸਾਫ ਆ, ਗੰਦ ਪੱਲ ਕੋਈ ਨਹੀਂ ਸਾਡੀ, 5-6 ਦਿਨ ਖੜੀ ਕੋਈ ਗੰਦ ਪੱਲ ਨਹੀਂ ਸਾਡੀ, ਜਮਾ ਸਾਫ।
ਕਿੰਨਾ ਦੁੱਧ ਚਵਾ ਦਾਂਗੇ?
ਦੁੱਧ ਵੀਰੇ ਉਹ ਇਹਦਾ ਮੂੰਹ ਲਾਉਣਾ 15 ਕਿਲੋ ਹੀ ਆ, ਜੇ ਕੋਈ ਝੱਗ ਝੁੱਗਾ ਦਿਖਾਉਣਾ 12 ਕਿਲੋ ਦਾ ਠੰਡਾ, ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ ਬਾਈ, ਜੋਖ ਲਵੇ ਲੀਟਰ ਮਾਰ ਲਵੇ, 12 ਕਿਲੋ ਠੰਡਾ ਹੋਊਗਾ।
ਹਾਂ ਠੀਕ ਹੈ, 12 ਜਖਾ ਦਾਂਗੇ।
ਮਗਲੇ ਥਾਂ 'ਚ 5-7 ਧਾਰਾਂ ਘੱਟ ਆ ਇਹਦੇ,
ਅੱਛਾ, ਕਿਹੜੇ ਥਾਂ ਚ, ਔਰਲੇ ਚੋਂ ਕਿ ਪਰਲੇ ਚੋਂ?
ਮਗਲੇ ਬਹਿਣੀ ਔਰਲੇ ਚੌਰਲੇ ਚ 5-7 ਧਾਰਾਂ 10 ਹੋ ਸਕਦੀਆਂ ਵੱਧ ਤੋਂ ਵੱਧ, ਪਰ ਬਾਹਲਾ ਨਹੀਂ ਗਾ।
ਠੀਕ ਆ, ਔਰਲੇ। ਆਏ ਨਹੀਂ ਬਈ ਨਿਕਲੇ ਹੀ ਕੁਛ ਨਾ।
ਇਹ ਨਹੀਂ ਗੱਲ, ਵੱਧ ਤੋਂ ਵੱਧ 10 ਧਾਰਾਂ ਦਾ ਫਰਕ ਹੋਊਗਾ।
ਠੀਕ ਆ, ਚਵਾਈ ਦੀ ਡਨ।
ਚਵਾਈ ਚ ਵੀ ਐਨ ਸਾਫ ਆ, ਠੰਡੀ ਸੀਲ ਆ।
ਠੀਕ ਆ, ਲਓ ਜੀ ਚੈੱਕ ਕਰ ਸਕਦੇ ਹੋ। ਠੀਕ ਆ ਵੀਰੇ, ਬਾਕੀ ਪਸਮਾ ਵੀ ਨਹੀਂ ਕੀਤਾ ਅਜੇ ਥਣ।
ਪਸ਼ਮਾ ਵੀਰੇ 6 ਵਜੇ ਤੱਕ ਚੋਈ ਆ, ਟਾਈਮ ਦਿਖਾ ਦਿਆਂ ਕੀ ਹੋਇਆ।
ਠੀਕ ਆ, ਠੀਕ ਹੈ ਜੀ, ਟਾਈਮ ਆਪਾਂ ਚੈੱਕ ਕਰਾ ਦਿੰਨੇ ਆ। ਉਹ ਗੱਲ ਨਹੀਂਗਾ ਬਈ ਚੋਈ ਨਹੀਂ ਤੜਕੇ ਹੈ।
ਚਵਾਈ ਚ ਵੀ ਬਥੇਰੀ ਚੰਗੀ ਆ, ਚਵਾਈ ਚ ਵੀ ਬਥੇਰੀ ਚੰਗੀ ਆ।
ਠੀਕ ਆ, 10:38 ਹੋ ਗਏ ਆ।
ਆਪਣੇ ਰਿਸ਼ਤੇਦਾਰਾਂ ਨੂੰ ਬੈਠ ਲਿਆ ਬਾਈ, ਉਹ ਜੀ ਗੱਲ ਨਹੀਂ ਕਿਤੇ ਪਾਸਿਓਂ ਲਈ ਆ, ਉਹਨੇ ਇੱਕ ਥਾਂ ਹੀ ਖੜੀ ਸੀਗੀ, ਗੌਰ ਗੁਰ ਐਸੀ ਵੈਸੀ ਸੀ ਉਹਨਾਂ ਦੀ।
ਹੂੰ ਠੀਕ ਆ। ਹੂੰ ਅੱਛਾ, ਜਾਣੀ ਇਕੱਲਾ ਦੁੱਧ ਚੋਣ ਦਾ ਹੀ ਮਤਲਬ ਸੀ।
ਆਏ ਨਹੀਂ ਗੱਲ, ਜੇ ਨਾ ਲੋਕ ਕਹਿੰਦੇ ਵੀ ਫਲਾਣੇ ਥਾਂ ਲਈ ਆ, ਆਪਾਂ ਉਹਦੇ ਘਰੇ ਵੀ ਲੈ ਚੱਲਾਂਗੇ।
ਹਾਂ ਅੱਛਾ, ਨਹੀਂ, ਆਪਾਂ ਕਹਿੰਦੇ ਹੀ ਨਹੀਂ ਹੁੰਦੇ ਜਿੱਥੋਂ ਮਰਜ਼ੀ ਲਈ ਆ।
ਇਹੋ ਜਿਹੀ ਨਹੀਂ ਆਪਾਂ ਬਾਈ ਉਹ ਦੂਜੀ ਨਹੀਂ, ਆਪਾਂ ਦੂਜੀ ਨਹੀਂ ਕਿਹਾ। ਆ ਚਾਰ ਖੜੀਆਂ ਆਪਾਂ ਕਿਸੇ ਬਾਰੇ ਕਹਿੰਦੇ ਨਹੀਂ।
ਹਾਂ, ਦੂਜੀ ਨੇ ਕਿਹਾ ਬਈ ਜਿੱਥੋਂ ਮਰਜ਼ੀ ਲਈ ਆ, ਭਲਾ ਗਵਾਂਢੋਂ ਲਈ ਆ, ਭਲਾ ਦੂਰੋਂ ਲਈ, ਚਾਹੇ ਨੇੜੋਂ ਲਈ ਆ, ਜਿਹੜੀ ਗੱਲ ਹੈਗੀ ਆ ਉਹ ਸਹੀ ਦੱਸਣਾ। ਕਿੰਨਾ?
ਆਈ ਵੀ ਆਪਣੀ ਵੇਚਣ ਨੂੰ ਆ ਬਾਈ, ਕਿ ਵਪਾਰੀ ਤੋਂ ਲੈਣਾ 65,000 ਦੀ, ਆਪਣੇ ਕੋਲ ਵੇਚਣ ਨੂੰ ਆਈ ਆ, ਆਪਣੀ ਆਪਦੀ ਗਾਂ ਵੀ ਹੈ,
ਠੀਕ ਆ,
ਉਹਨਾਂ ਹੀ ਵੇਚ ਕੇ ਦੇਣੀ ਆ।
ਉਹਨਾਂ ਦੀ ਵੇਚ ਕੇ ਦੇਣੀ ਆ। ਦੁੱਧ ਕਿੰਨਾ ਦੱਸਿਆ ਸੀ?
ਬਸ ਸਿੱਧੀ ਗੱਲ ਆ।
12 ਕਿਲੋ ਬਾਈ।
ਦੁੱਧ ਵੀਰੇ 12 ਕਿਲੋ ਆ, ਬੱਚੀ ਆ ਵੀਰੇ ਬੱਚੀ।
ਬੱਚਾ ਮਗਰ ਵੱਛੀ ਆ। ਠੀਕ ਆ, ਵੱਛੀ ਜਰਸੀ ਦੀ ਹੈਗੀ ਆ ਮਗਰ ਵੀਰੇ, ਚੰਗੀ ਬਲੈਕ ਕਲਰ ਚ ਹੈਗੀ ਆ ਤੇ 12 ਕਿਲੋ ਦੀ ਆਪਦੀ ਤੁਸੀਂ ਚਵਾਈ ਕਰਕੇ ਲੈ ਜਾਓ।
ਭਾਅ ਵੀ ਬਾਈ ਤੋਕੜਾਂ 'ਚ ਦੇਣੀ ਆ, ਸੱਜਣਾ ਸੁੱਜਣਾ ਭਾਅ ਨੀਗਾ, ਤੋਕੜਾਂ ਦਾ ਭਾਅ ਕਰਨਾ।
ਟੋਕਨ। ਠੀਕ ਆ, ਕਿੰਨਾ?
ਵੀਰੇ ਮੁੱਲ ਕਰਾਉਣਾ 40 42 ਆ, 37,000 ਦੀ ਜੱਸ ਨੂੰ ਦੇਣੀ ਆ।
ਠੀਕ ਆ, ਜਾਇਜ਼ ਆ, 12 ਕਿਲੋ ਦੁੱਧ ਵੀ ਬਹੁਤ ਆ।
ਦੁੱਧ 12 ਕਿਲੋ ਬਾਈ ਆਪਣੇ ਘਰੇ ਬਾਈ ਚਾਰ ਟਾਈਮ ਕੋਈ ਜੋਕ ਕੇ ਲੈ ਜੇ।
ਠੀਕ ਆ, ਦੁੱਧ 12 ਕਿਲੋ ਆ, ਚਾਹੇ ਕੋਈ 4 ਟਾਈਮ ਚੋਕ ਕੇ ਲੈ ਜੇ। ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ।
ਸੂਈ ਨੂੰ 20 22 ਦਿਨ ਹੋਇਆ, ਮੈਂ ਹੀ ਮਹੀਨਾ ਕਹਿੰਦਾ ਸੂਈ ਨੂੰ 20 22 ਦਿਨ ਹੋਇਆ ਸਹੀ।
20-22 ਦਿਨ, ਯਾਨੀ ਮਹੀਨੇ ਅੰਦਰ ਦੀ ਸੂਈ ਆ।
ਹਾਂ
ਬਾਕੀ ਬੱਚਾ ਯਾਰ ਸਾਹਮਣੇ ਆ ਬਈ, ਜਿੰਨਾ ਸਮਾਂ ਮਰਜ਼ੀ ਮੰਨ ਲੈ, ਕੱਲ ਨੂੰ ਕੋਈ ਬੰਦਾ ਆ ਕੇ ਜਦਾਈ ਕਰੇ ਉਹਦਾ ਕੋਈ ਫਾਇਦਾ ਨਹੀਂਗਾ।
ਕੋਈ ਫਾਇਦਾ ਨਹੀਂ ਬਾਈ।
ਬੱਚਾ ਮਗਰ ਵੱਛੀ ਆ, ਫਾਇਦਾ ਇਹ ਵੀ ਹੋਣਾ ਬਈ ਵੱਛੀ ਮਿਲਣੀ ਆ। 37,000 ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਆ, ਬਿਲਕੁਲ ਜਾਇਜ਼ ਡਿਮਾਂਡ ਆ। ਛੋਟਾ ਜਿਹਾ ਭਾਅ, ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਊਗਾ, ਚੰਗੀ ਫੈਟ ਆਊ, 5 ਦੇ ਆਸੇ ਪਾਸੇ ਵਾਲੀ ਫੈਟ ਹੋਊਗੀ ਇਹਦੀ।
ਉਹ ਬਾਈ ਤੋਕੜਾਂ ਲੋਕ 35 35 ਨੂੰ ਵੇਚੀ ਜਾਂਦੇ ਆ, ਆਪਾਂ ਵੇਚਦੇ ਨਹੀਂ 35 35 ਤੋਕੜਾਂ ਵੇਚਦੇ ਆ।
ਹਾਂ ਠੀਕ ਆ, ਇਹ ਭਾਅ ਕਿਹੜਾ?
ਇਹਦਾ ਭਾਅ ਕਿਹੜਾ, ਠੰਡੀ ਸੀਲ ਆ, ਕੋਈ ਗੱਲ ਨਹੀਂ, ਇੱਧਰ ਦੀ ਬਹਿ ਜਾ ਉੱਧਰ ਦੀ ਬਹਿ ਜਾ, ਲੱਤ ਜਾਣ ਚੱਕਦੀ।
ਸਹੀ ਗੱਲ। ਜਿੱਧਰ ਦੀ ਮਰਜ਼ੀ ਬਹਿ ਜਾ।
ਬੱਚਾ ਲਾ ਲਓ ਨਾ ਲਾ ਲਓ ਇੱਕ ਬਰਾਬਰ ਹੀ ਆ।
ਠੀਕ ਆ, ਨਗ ਆ ਗਿਆ ਆਪਣਾ ਵੀਰੇ 3 ਨੰਬਰ ਜਿਹੜਾ, ਇਹਦਾ ਸੂਆ ਕਿੰਨਾ ਮਾ ਜੀ?
ਬਈ ਇਹ ਮਾਲਕਾਂ ਨੇ ਦੂਜੇ ਕਿਹਾ, ਹੋ ਸਕਦਾ ਤੀਜੇ ਹੋਵੇ।
ਠੀਕ ਆ, ਗੱਭਣ ਆਏ ਹਨਾ।
ਇਹ ਗੱਭਣ ਆ ਵੀਰੇ, ਸਮਾਂ ਵੀਰੇ ਲੈ ਜੂ 5-4 ਦਿਨ।
ਸਮਾਂ ਕਿੰਨਾ ਕੁ ਲੈਂਦੀ ਆ? ਹਜੇ 5-4 ਦਿਨ ਖੁੱਲੇ ਹੀ ਲੈ ਜਾਓ।
ਹਾਂਜੀ ਬਾਈ ਲੈ ਜੂ।
ਠੀਕ ਆ, ਕਿੰਨਾ ਪਿਆ ਜੋ ਦੁੱਧ ਜੀ?
ਦੁੱਧ ਵੀਰੇ 16 ਕਿਲੋ ਦਾ ਦੇ ਪਹਿਲੇ ਸੂਏ ਦਾ ਉਹ, ਚੱਲ 16 17 ਕਿਲੋ ਐਰਕੀ ਦੇ ਦੂਗੀ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ।
ਥਣਾਂ ਦੀ ਭਾਰ ਪਿੱਛੇ ਦੇ ਓਕੇ ਆ ਬਈ।
ਠੀਕ ਆ, ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ ਬਈ। ਜਿਹੜੇ ਦਿਨ ਹੁੰਦੇ ਆ ਨਾ, ਗੱਲ ਐ ਹੁੰਦੀ ਆ ਬਈ, ਜੇ ਤਾਂ ਪਸ਼ੂ ਜੀ ਲਾ ਜੇ ਤਾਂ 4 ਦਿਨ ਵੱਧ ਵੀ ਲਿਜਾ ਸਕਦਾ, ਤੇ ਜੇ ਕਈ ਯਾਰ ਉਪਰਾ ਉਪਰਾ ਕਰਕੇ ਸੂਪੇ ਤਾਂ ਵੱਖਰੀ ਗੱਲ ਆ। ਹਫ਼ਤੇ ਦੇ 5-4 ਦਿਨ ਦੇ ਆਸੇ-ਪਾਸੇ ਸਮਾਂ ਲੈ ਜੂਗੀ ਜੀ। ਸੋਹਣਾ ਕੱਟ ਵਾਲਾ ਹਵਾਨਾ, ਮਾਲਕਾਂ ਨੇ 16-17 ਕਿਲੋ ਕਹਿ ਕੇ ਦਿੱਤੀ ਆ।
ਠੰਡੀ ਦਾ ਕੋਈ ਚੱਕਰ ਨਹੀਂ ਆਇਆ ਨਹੀਂ, ਗਰਮ ਆ ਵੀ।
ਠੀਕ ਆ, ਜਿੱਧਰ ਮਰਜ਼ੀ ਬੈਠਾ ਰਵੇ ਕੋਈ।
ਆ ਚੱਚਣਾ ਜਣਾ ਭਰੀ ਪਈ ਆ, ਦਵਾਈ ਲਾਈ ਆ, ਹਲੇ ਮਾੜੇ ਮੋਟੇ ਹੈਗੇ ਆ, ਬਾਹਲੀ ਬੇਗੌਰੇ ਥਾਂ ਹੋਈ ਆ।
ਠੀਕ ਆ, ਥੋੜੀ ਜਿਹੀ ਸਾਂਭ, ਪ੍ਰਿੰਟ ਬਹੁਤ ਸੋਹਣਾ ਸੀਗਾ ਤੇ ਸਾਂਭੀ ਨੀ ਗੀ।
ਪਰ ਸਾਂਭ ਵੀ ਥੋੜੀ ਜਿਹੀ ਘੱਟ ਆ ਗਏ ਨੇ ਬਾਈ।
ਜੇ ਐਨ ਹੁੰਦੀ ਨਾ ਗੁੱਦਮੀ ਤੇ ਗੱਲਬਾਤ ਵਹਿੜ ਦੀ ਹੋਰ ਹੀ ਹੋਣੀ ਸੀਗੀ ਤੇ ਫਿਰ ਮੁੱਲ ਵੀ ਹੋਰ ਹੀ ਹੋਣਾ ਸੀਗਾ। ਤੇ ਅੱਜ ਫਿਰ ਇਹਦੀ ਜਾਇਜ਼ ਜੀ ਡਿਮਾਂਡ।
ਵੀਰੇ ਮੁੱਲ ਜਿਹੜਾ ਕੋਈ ਮਰਜ਼ੀ ਵੀ ਕਰਾ ਲਵੇ, 55,000 ਤੋਂ ਮਾਣ ਤਾਣ ਕਰ ਦਾਂਗੇ।
ਇਹਦਾ ਵੀ ਛੋਟਾ ਮੁੱਲ ਹੀ ਹੈ।
ਮੁੱਲ ਜਿਹੜਾ ਕੋਈ ਮਰਜ਼ੀ ਵੀ ਕਰਾਈਏ, ਮੁੱਲ 60 ਕਰਾ ਲੇ 62 ਕਰਾ ਲੇ, ਮੁੱਲ ਪਿੱਛੇ ਕੋਈ ਚੱਕਰ ਨਹੀਂ।
ਠੀਕ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲੇ, 60 ਕਰਾ ਲੇ, 62 ਕਰਾ ਲੇ, 55,000 ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ ਜੀ। ਸੋਹਣਾ ਕੱਟ।
ਥਣਾਂ ਦੇ ਭਾਰ ਪਿੱਛੇ ਤਾਂ ਕੋਈ ਬੱਟਾ ਮੰਨ ਕੇ ਨਾ ਹੋਵੇ।
ਠੀਕ ਆ,
ਦੁੱਧ ਤਾਂ ਚਲੋ ਅੱਡੋ ਅੱਡੀ ਸੇਵਾ ਦਾ, ਜਿੰਨਾ ਉਹਦੀ ਕੋਈ ਸੇਵਾ ਕਰ ਲੂ ਚੋਲੂਗਾ।
ਠੀਕ ਆ,
ਥਣਾਂ ਦੀ ਭਾਰ ਪਿੱਛੇ ਦੀ ਇੱਕ ਨੰਬਰ।
ਠੀਕ ਆ, ਸੋਹਣਾ ਕੱਟ ਵਾਲਾ ਹਵਾਨਾ, ਗੁਲਾਬੀ ਹਵਾਨਾ ਚੈੱਕ ਕਰ ਸਕਦੇ ਹੋ। ਫਿਟਨੈਸ ਵਾਲਾ, ਕੋਈ ਟੁੱਟ ਲੇਵਾ ਨਹੀਂ। ਮੁੱਲ ਵੀ ਕਿਹੜਾ ਬਾਈ, 55,000 ਦੀ ਦੇ ਦਾਂਗੇ ਬਾਈ ਕਹਿੰਦਾ, ਥੋੜਾ ਘਣਾ ਮਾਣ ਤਾਣ ਉਹਦੇ ਚ ਜ਼ਰੂਰ ਹੋ ਜਾਊਗਾ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਨਗ ਆ ਗਿਆ ਵੀਰੇ ਆਪਣਾ 4 ਨੰਬਰ, ਇਹ ਵੀ ਬਾਹਰ ਹੀ ਲਿਆਈ। ਤੇ 4 ਨੰਬਰ ਵੈੜ ਦੀ ਹਾਈਟ ਚੈੱਕ ਕਰੋ, ਜਿਹੜੀ ਆਪਾਂ 3 ਨੰਬਰ ਤੇ ਦਿਖਾਈ ਆ ਉਦੋਂ ਗਿੱਠ ਉੱਚੀ ਆ। ਇਹ ਜਰਸੀ ਚ ਆ ਗਈ ਬਾਈ?
ਇਹ ਜਰਸੀ ਦੇ ਵਿੱਚ ਬਾਈ ਸਾਹੀਵਾਲ ਦਾ ਥੋੜਾ ਬਹੁਤਾ ਕ੍ਰਾਸ ਆ।
ਯਾਨੀ ਦੋ ਬਰੀਡਾਂ ਦੀਆਂ ਮਿਕਸ ਆ।
ਹਾਂਜੀ ਬਾਈ।
ਠੀਕ ਆ, ਕੱਦ ਕਾਠ ਵੱਡਾ ਹੀ ਆ ਗਿਆ।
ਚੰਗੀ ਆ ਬਾਈ, ਠੰਡੀ ਸੀਲ।
ਚੰਗੀ ਬਹੁਤ ਆ।
ਠੰਡੀ ਸੀਲ ਬਹੁਤ ਆ।
ਠੀਕ ਆ, ਕਿੰਨਾ ਕੁ ਦਿਨ ਲੈਂਦੀ ਆ ਹਜੇ ਬਾਈ ਇਹ?
ਦਿਨ ਵੀਰੇ ਹਫ਼ਤੇ ਆਸੇ ਪਾਸੇ ਲੈ ਜੂਗੀ।
ਹਫ਼ਤੇ ਦੇ ਆਸੇ ਪਾਸੇ ਰਹਿ ਜੂ। ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਵੀਰੇ ਪਲੂਣ ਦਾ 15 ਕਿਲੋ ਆ ਤੇ ਦੂਜਾ ਸੂਆ। 15 14 ਕਿਲੋ ਵੀ ਅਰਗੀ ਮੰਨ ਕੇ ਲੈ ਲੈ, ਮੈਂਹ ਵਰਗਾ ਹੀ ਦਊਗੀ।
ਠੀਕ ਆ।
ਠੰਡੀ ਸੀਲ ਦਾ ਕੋਈ ਚੱਕਰ ਨਹੀਂ ਹੈ, ਬਹਿ ਜਾ ਜਿੱਥੇ ਮਰਜ਼ੀ ਲੈ।
ਠੀਕ ਆ।
ਐ ਨਹੀਂ ਕੋਈ ਲੱਤ ਮਾਰੂ, ਕੋਈ ਛਾਲ ਮਾਰੂ, ਜਿਵੇਂ ਮਰਜ਼ੀ ਚੋਈ ਆ।
ਮੁੱਠੀ ਵਾਲਾ ਥਣ ਆ। ਠੀਕ ਆ, ਲੈ ਚੱਲ।
ਚੰਗੀ ਬਥੇਰੀ ਆ ਬਾਈ।
ਠੀਕ ਆ।
ਜੇ ਆਪਾਂ ਲੋਕਾਂ ਦਾ ਕੰਮ ਕਰਨਾ ਜਰਸੀ ਜਰਸੀ ਕਰਦੇ ਆ, ਫਿਰ ਤਾਂ ਆਪਾਂ ਜਰਸੀ ਜਰਸੀ ਕਹੀਏ, ਹੈ ਕ੍ਰਾਸ ਆ।
ਠੀਕ ਆ।
ਕੋਈ ਬੰਨ ਨਹੀਂ, ਕੋਈ ਸਾਰੀ ਪਲੇਨ ਆ ਉੱਤੋਂ ਲੈ ਕੇ ਥੱਲੇ ਤੱਕ।
ਠੀਕ ਆ। ਠੀਕ ਆ ਵੀਰੇ। ਰੰਗ ਪ੍ਰਿੰਟ ਵੀਰੇ ਪੂਰਾ ਚੰਗਾ, ਚਮਕ ਦਮਕ ਪੂਰੀ ਚੰਗੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀਂ ਚਵਾਈ ਵਾਲਾ, ਬਾਕੀ ਚੈੱਕ ਕਰ ਸਕਦੇ ਹੋ। ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ, ਗੁਲਾਬੀ ਥਣ ਆ, ਫੋੜ ਛਾਂ ਤੇ ਭੋਰਾ ਵੀ ਨਹੀਂ ਜੀ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਹੀ ਆ ਜੀ। ਇਹਦਾ ਫਿਰ ਜਾਇਜ਼ ਜੀ ਡਿਮਾਂਡ ਛੋਟਾ ਜਿਹਾ
ਇਹ ਵੀਰੇ 50 ਚ ਮਾਣ ਤਾਨ ਕਰ ਦਾਂਗੇ।
ਜੋੜਾ ਲੈ ਜੇ ਸੱਜਣ ਕੋਈ।
ਆ ਜੋੜਿਆਂ ਵਾਲੇ ਮੁੱਲ ਆ ਬਾਈ, ਛੋੜ ਛੱਪੇ ਕਰ ਦਾਂਗੇ।
ਠੀਕ ਆ। ਬਾਈ ਕਹਿੰਦਾ 50,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ, ਜੋੜਿਆਂ ਵਾਲੇ ਮੁੱਲ ਹੀ ਆ, ਜਾਇਜ਼ ਹੀ ਆ ਯਾਰ ਮੁੱਲ ਬਾਕੀ ਜਾਇਜ਼ ਆ।
ਬਾਈ ਇਦੋਂ ਮੰਦੀਆਂ ਨਹੀਂ ਕਦੋਂ ਮਿਲਣੀਆਂ।
ਬਾ ਚਾਹੇ ਪਾਸੇ ਆਸੇ ਗੇੜਾ ਸ਼ੇੜਾ ਕੱਢ ਕੇ ਆ ਜਾਣ।
ਇੱਕ ਗੱਲ ਨੂੰ ਦੱਸਦਾ, ਜਿਹਨੇ ਲੈਣੀ ਹੋਈ ਗਾਂ ਲੈਣ ਘਰੋਂ ਤੁਰ ਪਏ, ਮੁੜਦਾ ਨਹੀਂਗਾ।
ਹਾਂ, ਮੁੜਦਾ ਨੀ ਲੈਣੀ, ਜੇ ਗੇੜੇ ਹੀ ਮਾਰਨੇ ਹੋਏ ਫਿਰ ਵੱਖਰੀ ਗੱਲ ਆ।
ਜੇ ਕਿਸੇ ਨੇ ਲੈਣੀ ਹੋਈ, ਜੇ ਕਿਸੇ ਨੇ ਭਕਾਈ ਕਰਨੀ ਤਾਂ ਗੱਲ ਵੱਖਰੀ ਆ। ਉਹ ਗੱਲ ਵੱਖਰੀ ਆ, ਪਰ ਜੇ ਕਿਸੇ ਨੇ ਗਾਂ ਲੈਣੀ ਹੋਈ ਅੱਜ ਕੋਲੇ ਆ ਜੇ, ਮੁੜਦਾ ਨਹੀਂ।
ਇਹ ਮੁੜਦਾ ਨਹੀਂ, ਚੱਲ ਕਰ ਲਾਂਗੇ ਕੋਈ ਨਹੀਂ, ਕੋਲੇ ਆ ਜਾਓ ਵੀਰੇ, ਮੋ ਗੁੱਸੇ ਨਹੀਂ ਹੋਣ ਦਿੰਦੇ। ਤੇ ਜਿਹੜਾ ਮੇਲਾ ਹੀ ਆ, ਜਿਹੜਾ ਲੁੱਟ ਲਿਆ ਲੁੱਟ ਲਿਆ, ਨੰਬਰ ਸਕਰੀਨ ਤੇ ਲਗਾਤਾਰ।
ਪਰ ਐ ਆ ਗੱਲ ਲੈਣੀ ਹੋਵੇ ਬੰਦੇ ਨੇ, ਊਂ ਜੇ ਭਕਾਈ ਕਰਦੀ ਫਿਰ ਨਾ ਤਾਂ ਵੱਖਰੀ ਗੱਲ ਆ।
ਜੇ ਜਿਹਦਾ 60 ਮੰਗਿਆ ਉਹ ਤੇ 40 ਲਾਈ ਜਾਊ ਫਿਰ ਤਾਂ ਵੀਰੇ ਕਿੱਥੇ ਬਣ ਜੂਗੀ।
ਹਾਂ, ਉਹ ਤਾਂ ਗੱਲ ਵੱਖਰੀ ਆ, ਪਰ ਜੇ ਕਿਸੇ ਨੇ ਗਾਂ ਲੈਣੀ ਬੇ ਮੰਨ ਲੈ ਵੀ ਗਾਂ ਲੈਣੀ ਆ, ਉਹ ਬੰਦਾ ਗਾਂ ਲੈ ਲੂਗਾ।
ਲੈ ਲੂਗਾ। ਬਾਕੀ ਸੋਹਣੀ ਆ, ਜੇ ਕਾਲੀ ਚਾਹੀਦੀ ਕਾਲੀ ਮਿਲ ਜੂ, ਡੱਬੀ ਚਾਹੀਦੀ ਡੱਬੀ ਮਿਲ ਜੂ, ਉਹ ਕ੍ਰੋਸ ਲੈਣਾ ਸੰਘਣੇ ਦੁੱਧ ਵਾਲੀ ਉਹ ਵੀ ਮਿਲ ਜੂਗੀ, ਹਰੇਕ ਪ੍ਰਕਾਰ ਦਾ ਮਿਲ ਜੂਗਾ ਜੀ।
ਹਾਂ ਸਾਰੀਆਂ ਮਿਲ।
ਧੰਨਵਾਦ।